ਸ਼ਕਤੀ ਇਹ ਤਿੰਨ ਤਰ੍ਹਾਂ ਨਾਲ ਮਿਲਦੀ ਹੈ। ਇੱਕ ਤਾਂ ਪਹਿਲਾਂ ਬੱਚਾ ਮਾਂ ਦੇ ਪੇਟ ਚੋਂ ਲੈ ਕੇ ਪੈਦਾ ਹੁੰਦਾ ਹੈ। ਦੂਸਰਾ ਜਿਹੜਾ ਆਪਾਂ ਟੀਕੇ ਲਾਉਂਦੇ ਹਾਂ, ਜਿਹਨੂੰ ਇਮੂਨਾਈਜੇਸ਼ਨ ਕਹਿੰਦੇ ਆ, ਜਿਵੇਂ ਬੀਸੀ ਦਾ ਟੀਕਾ, ਪੋਲੀਓ ਦੀਆਂ ਡ੍ਰੌਪਸ ਪਿਆਤੇ ਜਾਂ ਹੋਰ ਟੀਕੇ ਲਾਤੇ, ਇਹਦੇ ਨਾਲ ਪੈਦਾ ਕਰਦੇ ਹਾਂ। ਤੀਸਰੀ ਆਪਾਂ ਜਿਹੜੀ ਇਮਿਊਨਿਟੀ ਲੈਂਦੇ ਆ, ਰੋਗ ਨਾਲ ਲੜਨ ਦੀ ਸ਼ਕਤੀ, ਉਹ ਅਸੀਂ ਆਪਣੇ ਆਲੇ ਦੁਆਲੇ ਲੋਕਾਂ ਤੋਂ, ਮਰੀਜ਼ਾਂ ਤੋਂ ਲੈਂਦੇ ਹਾਂ, ਜਿਵੇਂ ਕਿ ਕਾਕੜਾ ਲਾਕੜਾ, ਜਿਹਨੂੰ ਸਮਾਲ ਪੌਕਸ, ਚਿਕਨ ਪੌਕਸ ਕਹਿ ਦਿੰਦੇ ਹੈਗੇ ਆ, ਖਸਰਾ। ਇਹ ਅਸੀਂ ਇੱਕ ਦੂਜੇ ਤੋਂ ਹਵਾ ਰਾਹੀਂ, ਵਾਇਰਸ ਰਾਹੀਂ ਸਾਡੇ ਅੰਦਰ ਆਉਂਦਾ। ਇਹ ਇੱਕ ਵਾਰੀ ਹੁੰਦਾ, ਜਿਵੇਂ ਜਨੇਊ ਆ, ਜ਼ਿੰਦਗੀ 'ਚ ਇੱਕ ਵਾਰੀ ਨਿਕਲਦਾ ਹੈਗਾ, ਹਰਪਸ ਕਹਿ ਦਿੰਦੇ ਉਹਨੂੰ। ਉਸ ਤੋਂ ਬਾਅਦ ਆਪਣੇ ਅੰਦਰ ਉਹਦੇ ਬੈਕਟੀਰੀਆ ਜਾਂ ਵਾਇਰਸ ਪੈਦਾ ਹੋ ਜਾਂਦਾ ਹੈਗਾ, ਫਿਰ ਸਾਨੂੰ ਜ਼ਿੰਦਗੀ 'ਚ ਦੁਬਾਰਾ ਨਹੀਂ ਹੁੰਦਾ। ਇਹ ਹੋ ਗਈ ਇਮਿਊਨਿਟੀ ਗੱਲ। ਹੁਣ ਜਦੋਂ ਜਿਹੜੀ ਇਮਿਊਨਿਟੀ ਆ, ਉਹ ਦਿਮਾਗ ਹੈ, ਉਹ ਸਾਰੇ ਅੰਗਾਂ ਨੂੰ ਚਲਾਉਂਦਾ, ਕਮਾਂਡ ਦਿੰਦਾ ਹੈਗਾ। ਜਿਵੇਂ ਆਪਾਂ ਹੁਣ ਖਾ ਰਹੇ ਹਾਂ ਕੋਈ ਚੀਜ਼, ਭੁੱਖ ਲੱਗੀ, ਡਕਾਰ ਆਉਂਦਾ ਭੁੱਖ ਦਾ, ਕੋਈ ਚੀਜ਼ ਆ ਗਈ ਹੈ, ਫਰਜ਼ ਕਰੋ ਆਪਣੇ ਕੋਲ ਗੁਲਾਬ ਜਾਮਣ ਆ ਗਈ, ਤਾਂ ਇਹ ਦਿਮਾਗ ਹੈ ਆਪਣੇ ਮਿਹਦੇ ਨੂੰ, ਪੈਨਕ੍ਰੀਆਸ ਨੂੰ, ਸਭ ਨੂੰ ਆਰਡਰ ਕਰੂਗਾ ਵੀ ਆਹ ਚੀਜ਼ ਆ ਰਹੀ ਹੈ, ਤੁਸੀਂ ਇਸ ਤਰ੍ਹਾਂ ਦੇ ਜੂਸ ਬਣਾਓ, ਇਸ ਤਰ੍ਹਾਂ ਦੇ ਰਸ ਬਣਾਓ। ਜਦੋਂ ਉਹ ਖਾਵਾਂਗੇ ਆਪਾਂ ਤਾਂ ਉਹਨੂੰ ਅੱਗੇ ਡਕਾਰ ਵਾਪਸ ਜਾਊਗਾ ਬ੍ਰੇਨ ਨੂੰ ਵੀ ਤੂੰ ਡਕਾਰ ਲਿਆ। ਇਹ ਅੰਗ ਆ ਜਿਹੜੇ ਵਾਪਸ ਬ੍ਰੇਨ ਨੂੰ ਮੈਸੇਜ ਕਰਨਗੇ ਵੀ ਇਹਨੇ ਹੁਣ ਬਹੁਤ ਖਾ ਲਿਆ, ਇਹਨੂੰ ਕਹਿ ਹੁਣ ਬੱਸ ਕਰ। ਉਹ ਬੱਸ ਕਰਨ ਵਾਸਤੇ ਕੋਈ ਬੋਲੀ ਨਹੀਂ, ਉਹ ਬ੍ਰੇਨ ਨੂੰ ਕਹੂਗਾ ਵੀ ਤੂੰ ਡਕਾਰ ਲਿਆ, ਉਹ ਡਕਾਰ ਲਿਆਊਗਾ। ਜੇ ਆਪਾਂ ਉਸ ਟਾਈਮ ਕਿਤੇ ਨੱਚ ਰਹੇ ਅਲਾਰਮ ਹੋ ਗਿਆ।
ਇੱਕ ਤਰ੍ਹਾਂ ਦਾ ਅਲਾਰਮ ਹੋ ਗਿਆ।
ਵੀ ਆਪਾਂ ਕਿਤੇ ਨੱਚ ਰਹੇ ਆ, ਜਿਵੇਂ ਫਿਲਮ ਮੈਰਿਜ 'ਚ ਗਏ ਆਪਾਂ, ਆਰਕੈਸਟਰਾ ਦੇਖੀ ਜਾਂਦੇ ਆ ਜਾਂ ਕਿਸੇ ਨੂੰ ਮਿਲ ਰਹੇ ਆ, ਉਹਨੇ ਕਹਿਤਾ ਬਈ ਹੋਰ ਖਾ ਲਓ ਥੋੜਾ ਜਿਹਾ। ਹਰ ਇੱਕ ਰਿਸ਼ਤੇਦਾਰ ਇੱਕ ਦੂਜੇ ਨੂੰ, ਲਓ ਜੀ ਖਾ ਲਓ ਥੋੜਾ ਜਿਹਾ, ਲਓ ਜੀ ਖਾ ਲਓ, ਆਪਾਂ ਨਾ ਨਹੀਂ ਕਰ ਸਕਦੇ, ਤਾਂ ਆਪਾਂ ਹੋਰ ਖਾ ਲਿਆ, ਤਾਂ ਉਹ ਡਕਾਰ ਜਿਹੜਾ ਮਿਸਮੈਚ ਹੋ ਗਿਆ ਵੀ ਬਾਈ ਹੁਣ ਬੱਸ ਕਰ ਦੇ। ਫਿਰ ਉਸ ਤੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਹਰ ਇੱਕ ਸਰੀਰ ਦਾ ਵੱਖਰਾ ਵੱਖਰਾ ਫਿਰ ਡਕਾਰ ਹੋਊਗਾ ਵੀ ਹਜਮ ਹੋ ਗਿਆ, ਹੁਣ ਹੋਰ ਆਉਣ ਦੇ। ਤਾਂ ਉਹ ਤਿੰਨ ਤਰ੍ਹਾਂ ਦੇ ਡਕਾਰ ਆ ਜਿਹੜੇ ਐਵੇਂ ਐਵੇਂ ਜਦੋਂ ਕਿਸੇ ਦੇ ਪਲੇਟਲੈਟਸ ਘਟ ਜਾਂਦੇ ਆ, ਆਪਾਂ ਇਮਿਊਨਿਟੀ ਦੀ ਗੱਲ ਕਰਦੇ ਹਾਂ, ਬਹੁਤ ਜ਼ਿਆਦਾ ਘਟ ਗਏ, ਤਾਂ ਸਾਨੂੰ ਬਾਹਰੋਂ ਖੂਨ ਲਾਉਣਾ ਪੈ ਗਿਆ ਜਾਂ ਨਕਲੀ ਹੈਗੇ, ਉਹਨਾਂ ਨੂੰ ਬਾਡੀ ਅਸੈਪਟ ਨਹੀਂ ਕਰਦੀ, ਉਹਦੇ ਅਗੇਂਸਟ ਫਿਰ ਐਂਟੀਬਾਡੀਜ਼ ਬਣਾਉਂਦੀ ਆ। ਉਹ ਐਂਟੀਜਨ ਤੇ ਐਂਟੀਬਾਡੀਜ਼ ਦੀ ਲੜਾਈ ਕਿੰਨੇ ਕਿੰਨੇ ਸਾਲ ਚੱਲਦੀ ਰਹਿੰਦੀ ਹੈ। ਜਿਵੇਂ ਇੱਕ ਚੱਕਾ ਚੱਲ ਰਿਹਾ ਸਾਈਕਲ ਦਾ, ਤਾਂ ਉਸੇ ਉਹਦਾ ਚੀਜ਼ ਚੀਜ਼ ਚੋਂ ਜੇ ਕੋਈ ਪੇਚਕਸ ਜਾਂ ਕੋਈ ਲੋਹੇ ਦੀ ਚੀਜ਼ ਲਾ ਦਿਓ, ਉਹ ਚੱਕੇ ਦੀਆਂ ਤਾਰਾਂ ਵੀ ਟੁੱਟਣਗੀਆਂ ਜਾਂ ਪੇਚਕਸ ਵੀ ਵਿੰਗਾ ਹੋ ਜਾਊਗਾ। ਜਿਹੜਾ ਬਾਈਪਾਸ ਟ੍ਰੀਟਮੈਂਟ ਆ, ਸਾਇੰਸ ਨੇ ਖੋਜਾਂ ਕਰਕੇ ਬੰਦੇ ਨੂੰ ਤਾਂ ਬਚਾ ਲਿਆ, ਪਰ ਉਸ ਤੋਂ ਬਾਅਦ ਹੋਣ ਵਾਲੀਆਂ ਜਿਹੜੀਆਂ ਅਲਾਮਤਾਂ ਜਾਂ ਉਹ ਮਰੀਜ਼ ਦਾ ਨੁਕਸਾਨ, ਕਿੰਨੇ ਕਿੰਨੇ ਮਹੀ- ਮਹੀਨੇ ਮਰੀਜ਼ ਬਿਮਾਰ ਰਹਿੰਦਾ, ਜਿਵੇਂ ਲੱਤਾਂ ਦੁਖਣੀਆਂ, ਬੁਖਾਰ ਚੜ੍ਹਨਾ, ਮਿੰਨੀ ਮਿੰਨੀ ਨਿੱਕੀ ਨਿੱਕੀ ਨਿੱਕੀਆਂ ਪ੍ਰੋਬਲਮਾਂ। ਕਿਸੇ ਬਿਮਾਰੀ ਨੂੰ ਦਵਾਈਆਂ ਨਾਲ ਠੀਕ ਕਰਨ ਦਾ ਮਤਲਬ ਵੀ ਹਵਾ ਦੀ ਭਰੀ ਟਿਊਬ ਆ, ਤੁਸੀਂ ਇੱਥੋਂ ਨੱਪ ਦਿਓ ਇੱਥੋਂ ਫੁੱਲ ਜੂਗੀ, ਇੱਥੋਂ ਨੱਪ ਦਿਓ ਇੱਥੋਂ ਫੁੱਲ ਜੂਗੀ। ਵੀ ਦਵਾਈ ਕਿਸੇ ਚੀਜ਼ ਨੂੰ ਠੀਕ ਕਰਨ ਦਾ ਨਾਂ ਨਹੀਂਗਾ, ਤਾਂ ਉਹਨੂੰ ਬਾਡੀ ਆਪਣੇ ਆਪ ਰਿਪੇਅਰ ਕਰਦੀ ਆ ਜੇ ਉਹਦਾ ਕਮਿਊਨੀਕੇਸ਼ਨ ਸਹੀ ਆ, ਤਾਂ ਦਿਮਾਗ ਦਾ ਸਾਰੇ ਅੰਗਾਂ ਨਾਲ ਕਮਿਊਨੀਕੇਸ਼ਨ ਸਹੀ ਆ ਤਾਂ ਠੀਕ ਹੈ। ਤਾਂ ਹੀ ਅਸੀਂ ਕਹਿੰਦੇ ਨਾ, ਜਦੋਂ ਰੋਟੀ ਖਾਣੀ ਬਿਲਕੁਲ ਸ਼ਾਂਤ, ਪਰਮਾਤਮਾ ਦਾ ਨਾਮ ਲਓ ਤੇ ਇਹਦਾ ਪੇਟ ਐ ਸਿੱਧਾ ਹੋਵੇ। ਇਹ ਨਹੀਂ ਤੁਸੀਂ ਬੈਠੇ ਇਸ ਤਰ੍ਹਾਂ ਪੋਜੀਸ਼ਨ, ਪੇਟ ਤੁਹਾਡਾ ਘੁੱਟਿਆ ਹੋਇਆ ਹੈਗਾ, ਤਾਂ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ। ਅੱਗੇ ਅਸੀਂ ਮਾਤਾ ਰੋਟੀ ਖਾਂਦੇ ਸੀ, ਕੋਲੇ ਪੱਖੀ ਚੱਲਦੀ, ਸਾਰਿਆਂ ਨੂੰ ਰੋਟੀ ਖਵਾ ਕੇ ਫਿਰ ਖਾਂਦੇ ਸੀ, ਸ਼ਾਂਤੀ ਨਾਲ ਰੋਟੀ ਖਾਂਦੇ ਸੀ ਲੋਕ। ਹੁਣ ਤਾਂ ਟੀਵੀ ਲੱਗਿਆ ਹੁੰਦਾ ਜਾਂ ਮੋਬਾਈਲ ਚੱਲਦਾ ਹੁੰਦਾ ਤੇ ਬੰਦਾ ਦਾ ਧਿਆਨ ਕਿਤੇ ਹੋਰ ਆ, ਜਾਂ ਫੋਨ ਆ ਜਾਂਦਾ ਹੈਗਾ, ਰੋਟੀ ਹਜਮ ਕਾਹਦੀ ਹੋਣੀ ਹੈਗੀ? ਅੰਦਰ ਰਸ ਬਣਦੇ ਆ।
ਜਿਹੜੇ ਉਹ ਰਸ ਬਣਨਗੇ, ਇੱਥੇ ਫਰਮੈਂਟੇਸ਼ਨ ਹੋਊਗੀ ਛੋਟੀ ਅੰਤੜੀ 'ਚ, ਕੀਟਾਣੂ ਉਹ ਫਰਮੈਂਟੇਸ਼ਨ ਕਰਨਗੇ, ਤਾਂ ਉਹੀ ਸਾਡੀ ਤੰਦਰੁਸਤੀ ਹੈ। ਜਿੰਨੀ ਦੇਰ ਜ਼ਿਆਦਾ ਹੁਣ ਕੀ ਹੈ, ਰੋਟੀ ਖਾਧੀ, ਨਾਲ ਦੇ ਨਾਲ ਲੈਟਰਿਨ, ਜਾਂ ਰੋਟੀ ਖਾਧੀ, ਆਪਾਂ ਕਹਿੰਦੇ ਹਾਂ ਪ੍ਰਾਹੁਣੇ ਆਏ, ਚਲ ਹੁਣ ਜਾਂਦੇ ਚਾਹ ਹੀ ਬਣਾ ਲਈਏ ਥੋੜ੍ਹੀ ਜਿਹੀ, ਉਹ ਸਭ ਤੋਂ ਮਾੜੀ ਹੈ। ਨਾਲ ਦੇ ਨਾਲ ਪਾਣੀ ਡੱਕ ਕੇ ਨਹੀਂ ਪੀਣਾ, ਥੋੜ੍ਹਾ ਜਿਹਾ ਪਾਣੀ ਪੀਓ ਵੀ ਉਹ ਜਿਹੜਾ ਗਾੜਾ ਜਿਹਾ ਪਦਾਰਥ ਉਹ ਪਤਲਾ ਹੋ ਜੇ ਤੇ ਉਹ ਗਾਂਹ ਚਲਾ ਜਾਵੇ। ਜੇ ਅਸੀਂ ਉਹ ਤੋਂ ਬਾਅਦ ਚਾਹ ਪੀ ਲਈ, ਪਾਣੀ ਜੱਗ ਭਰ ਕੇ ਪੀ ਲਿਆ, ਦੋ ਤਿੰਨ ਗਲਾਸ ਪੀ ਲਏ, ਉਹ ਗਾਂਹ ਚਲਾ ਜਾਂਦਾ ਹੈਗਾ ਤੇ ਜਿਹੜੀ ਅੰਦਰ ਤਾਕਤ ਬਣਨੀ ਉਹ ਨਹੀਂ ਬਣਦੀ। ਇਸ ਕਰਕੇ ਜਿਹੜਾ ਖਾਣ ਪੀਣ ਦਾ ਸਮਾਂ ਜ਼ਰੂਰੀ।